ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਪੰਜਾਬੀ ਚੈਨਲ Dhillonvillagefood ਉੱਤੇ। ਅੱਜ ਅਸੀਂ ਤੁਹਾਨੂੰ ਸਰ੍ਹੋਂ ਦੇ ਸਾਗ ਦੀ ਰੈਸਪੀ ਹੈ ਜਿਹੜੀ ਉਹ ਤਿਆਰ ਕਰਕੇ ਦਿਖਾਵਾਂਗੇ। ਸਾਗ ਬਣਾਉਣ ਦੇ ਲਈ ਮੈਂ ਮੇਥੇ ਨੇ ਜਿਹੜੇ ਆਪਣੇ ਇਹ ਘਰ ਤੋਂ ਹੀ ਲਏ ਨੇ। ਆਪਾਂ ਨੇ ਜਿਵੇਂ ਕਿ ਤੁਹਾਨੂੰ ਪਤਾ ਹੈ ਹੁਣ ਸੀਜ਼ਨ ਸਟਾਰਟ ਹੋਇਆ ਸਰਦੀਆਂ ਦਾ, ਅਤੇ ਪਾਲਕ, ਮੇਥੇ, ਸਾਗ ਇਹ ਸਾਰੇ ਹੁਣ ਜਿਹੜੇ ਆਪਾਂ ਨੇ ਬੀਜ ਦਿੱਤੇ ਨੇ। ਅਤੇ ਇਸ ਵਾਰ ਜਿਹੜਾ ਮੇਥਿਆਂ ਦੇ ਵਿੱਚ ਆ ਉਹ ਕੱਖ ਕੰਡਾ ਹੈ ਜਿਹੜਾ ਉਹ ਵੀ ਬਹੁਤ ਜ਼ਿਆਦਾ ਹੋਇਆ ਏ, ਅਤੇ ਇਹ ਛੋਟਾ ਹੋਣ ਕਰਕੇ ਅਸੀਂ ਹਜੇ ਕੱਢਿਆ ਨਹੀਂ ਹੈਗਾ। ਅਤੇ ਨਾਲ ਹੀ ਹੁਣ ਆਪਾਂ ਜਿਹੜੀ ਪਾਲਕ ਆ ਉਹ ਚਾਕੂ ਦੇ ਨਾਲ ਹੀ ਕੱਟ ਲਈ ਆ, ਤਾਂ ਕਿ ਬਾਅਦ ਵਿੱਚ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਸਾਨੀ ਹੋ ਜਾਵੇ ਆਪਾਂ ਨੂੰ ਸਵਾਰਨ ਦੇ ਲਈ। ਅਤੇ ਹੁਣ ਆਪਾਂ ਨੇ ਜਿਹੜੀ ਪਾਲਕ ਆ ਉਹ ਵੀ ਚੰਗੀ ਤਰ੍ਹਾਂ ਸਵਾਰ ਲਈ ਆ। ਕੱਖ ਸੀਗੇ ਜਿਹੜੇ ਇਹਦੇ ਵਿੱਚੋਂ ਆਪਾਂ ਨੇ ਵਾਧੂ ਕੱਢ ਦਿੱਤੇ ਸੀਗੇ, ਅਤੇ ਆਪਾਂ ਨੇ ਪੱਤਾ ਪੱਤਾ ਸਾਰਾ ਸਾਫ਼ ਸਾਫ਼ ਚੁਗ ਲਿਆ ਸੀਗਾ, ਅਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਸਾਫ਼ ਕਰਕੇ ਇੱਕ ਸਾਈਡ 'ਤੇ ਰੱਖ ਲਵਾਂਗੇ। ਮੇਥੇ ਸੀਗੇ ਉਹ ਜਿਹੜੇ ਮੈਂ ਹੱਥ ਨਾਲ ਹੀ ਤੋੜੇ ਸੀਗੇ, ਸੋ ਇਸ ਕਰਕੇ ਉਹ ਸਾਫ਼ ਹੀ ਸੀਗੇ। ਅਤੇ ਪਾਲਕ ਅਤੇ ਮੇਥੇ ਨੇ ਜਿਹੜੇ ਮੈਂ ਇੱਕ ਸਾਈਡ 'ਤੇ ਕੱਢ ਕੇ ਰੱਖ ਲਏ ਨੇ। ਅਤੇ ਹੁਣ ਆਪਾਂ ਤੋੜਾਂਗੇ ਸਾਗ। ਸਾਗ ਵੀ ਜਿਹੜਾ ਆਪਾਂ ਹੁਣੇ ਬੀਜਿਆ ਏ, ਹਜੇ ਹਜੇ ਛੋਟਾ ਹੀ ਸੀਗਾ, ਪਰ ਗੰਦਲ ਇਹਦੀ ਜਿਹੜੀ ਬਣਨੀ ਉਹ ਤਿਆਰ ਹੋ ਗਈ ਸੀਗੀ ਬਣ ਕੇ। ਅਤੇ ਹੁਣ ਆਪਾਂ ਸਰ੍ਹੋਂ ਦਾ ਸਾਗ ਹੈ ਜਿਹੜਾ ਉਹ ਵੀ ਆਪਾਂ ਆਪਣੇ ਖੇਤਾਂ ਦੇ ਵਿੱਚੋਂ ਹੀ ਲਵਾਂਗੇ। ਅਤੇ ਜਿਹੜਾ ਸਾਗ ਹੈ ਇਹ ਬਹੁਤ ਹੀ ਸਵਾਦ ਬਣਦਾ ਹੈ। ਕਈ ਵਾਰ ਖੇਤਾਂ ਦਾ ਵੀ ਫਰਕ ਹੋ ਜਾਂਦਾ ਏ, ਕਈ ਖੇਤਾਂ ਦਾ ਸਾਗ ਹੈ ਜਿਹੜਾ ਉਹ ਟੇਸਟੀ ਬਣਦਾ, ਕਈਆਂ ਖੇਤਾਂ ਦਾ ਜਿਹੜਾ ਸਾਗ ਉਹ ਨਹੀਂ ਟੇਸਟੀ ਹੁੰਦਾ ਹੈਗਾ। ਸੋ ਇਸ ਕਰਕੇ ਇਸ ਖੇਤਾਂ ਦਾ ਜਿਹੜਾ ਸਾਗ ਆ ਉਹ ਬਹੁਤ ਹੀ ਟੇਸਟੀ ਹੁੰਦਾ ਹੈ। ਅਤੇ ਹੁਣ ਆਪਾਂ ਨੇ ਆਪਣੀ ਆਂਟੀ ਦੀ ਹੈਲਪ ਦੇ ਨਾਲ ਸਾਗ ਸੀਗਾ ਜਿਹੜਾ ਇਹ ਤੋੜ ਲਿਆ ਸੀ। ਇਹ ਆਂਟੀ ਨੇ ਜਿਹੜੇ ਮੇਰੇ ਨਾਲੋਂ ਏਜ ਤਾਂ ਇਹਨਾਂ ਦੀ ਵੱਡੀ ਆ, ਅਤੇ ਬਾਕੀ ਫਰੈਂਡ ਦੀ ਤਰ੍ਹਾਂ ਵੀ ਨੇ ਮੇਰੇ ਇੱਕ। ਅਤੇ ਹੁਣ ਆਪਾਂ ਨੇ ਸਾਗ ਆ ਜਿਹੜਾ ਉਹ ਚੰਗੀ ਤਰ੍ਹਾਂ ਸਵਾਰ ਲਿਆ ਸੀਗਾ। ਇਹ ਕੱਚਾ ਸੀਗਾ ਅਤੇ ਸੱਜਰਾ ਸਾਗ ਤੋੜਿਆ ਸੀ, ਇਸ ਕਰਕੇ ਆਪਾਂ ਨੇ ਇਹਨਾਂ ਦੀਆਂ ਗੰਦਲਾਂ ਨਹੀਂ ਛਿੱਲੀਆਂ। ਤੁਸੀਂ ਗੰਦਲਾਂ ਵੀ ਛਿੱਲ ਸਕਦੇ ਹੋ। ਜਿਵੇਂ ਪਾਲਕ ਦੇਖੋ ਤੁਸੀਂ ਮੇਰੀ, ਬਿਲਕੁਲ ਇਹ ਫਰੈਸ਼ ਆ ਅਤੇ ਕੱਚੀ ਕੱਚੀ ਪਾਲਕ ਆ। ਇਹਦੀਆਂ ਡੰਡੀਆਂ ਨੇ ਜਿਹੜੀਆਂ ਉਹ ਵੀ ਬਿਲਕੁਲ ਕੱਚੀਆਂ ਨੇ। ਅਤੇ ਹੁਣ ਆਪਾਂ ਨੇ ਇਹਨਾਂ ਇੱਕ ਦੋ ਵਾਰ ਜਿਹੜੇ ਖੁੱਲ੍ਹੇ ਪਾਣੀ ਦੇ ਵਿੱਚ ਸਾਗ ਨੂੰ ਧੋ ਲੈਣਾ, ਤਾਂ ਕਿ ਜਿਹੜਾ ਮਿੱਟੀ ਘੱਟਾ ਲੱਗਿਆ ਹੁੰਦਾ ਉਹਦਾ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਅਤੇ ਆਪਾਂ ਖੁੱਲ੍ਹੇ ਪਾਣੀ ਦੇ ਵਿੱਚ ਹੀ ਇਹਨੂੰ ਕੁਚਲਾਂਗੇ।
ਤੇ ਇੱਕ ਵਾਰ ਆਪਾਂ ਨੇ ਸਾਗ ਆ ਜਿਹੜਾ ਧੋ ਕੇ ਚੰਗੀ ਤਰ੍ਹਾਂ ਬਾਹਰ ਕੱਢ ਲਿਆ ਏ ਤੇ ਇੱਕ ਵਾਰ ਆਪਾਂ ਇਹਨੂੰ ਫੇਰ ਸਾਫ਼ ਪਾਣੀ ਦੇ ਵਿੱਚ ਧੋਵਾਂਗੇ। ਇਸ ਤਰ੍ਹਾਂ ਕਰਨ ਨਾਲ ਸਾਗ ਆ ਜਿਹੜਾ, ਇਹਦਾ ਜਿਹੜਾ ਵਾਧੂ ਘਾਟੂ ਪੱਤਾ ਹੁੰਦਾ, ਉਹ ਵੀ ਕਈ ਵਾਰ ਗਲਿਆ ਹੋਇਆ ਪੱਤਾ ਹੁੰਦਾ, ਉਹ ਵੀ ਉੱਪਰ ਆ ਜਾਂਦਾ ਵਾ ਅਤੇ ਕਈ ਵਾਰ ਇਹਦੇ ਵਿੱਚ ਜੀਅ ਜੰਤਰ ਵੀ ਲੱਗਿਆ ਹੁੰਦਾ, ਸੁਰਾ ਵਗੈਰਾ ਵੀ ਹੋ ਜਾਂਦਾ, ਪਰ ਹਾਲੇ ਸੁਰੇ ਵਾਲੀ ਰੁੱਤ ਨਹੀਂ ਹੈਗੀ। ਉਹ ਵੀ ਆ ਜਿਹੜਾ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਏ। ਇਸੇ ਤਰ੍ਹਾਂ ਆਪਾਂ ਨੇ ਜਿਵੇਂ ਤੁਸੀਂ ਦੇਖੋ ਦੋ ਪਾਣੀਆਂ ਦੇ ਵਿੱਚ ਧੋ ਲਿਆ ਏ ਸਾਗ। ਦੂਜਾ ਪਾਣੀ ਜਿਹੜਾ ਸੀਗਾ ਉਹ ਆਪਣਾ ਬਿਲਕੁਲ ਸਾਫ਼ ਨਿਕਲਿਆ, ਇਹਦੇ ਵਿੱਚ ਮਿੱਟੀ ਘੱਟਾ ਨਹੀਂ ਸੀਗਾ। ਅਤੇ ਹੁਣ ਆਪਾਂ ਨੇ ਇਹਨੂੰ ਇੱਕ ਟੋਕਰੀ ਦੇ ਵਿੱਚ ਪਾ ਕੇ ਨੁੱਚੜਨ ਦੇ ਲਈ ਰੱਖ ਦੇਣਾ ਅਤੇ ਜਦ ਤੱਕ ਇਹਦਾ ਜਿਹੜਾ ਸਾਰਾ ਪਾਣੀ ਆ ਨੁੱਚੜ ਜਾਊਗਾ, ਉਦੋਂ ਤੱਕ ਆਪਾਂ ਇਹਨੂੰ ਇੱਕ ਪਾਸੇ ਢੱਕ ਕੇ ਰੱਖ ਦੇਵਾਂਗੇ। ਜਦੋਂ ਤੱਕ ਇਹਦਾ ਪਾਣੀ ਨਹੀਂ ਨੁੱਚੜਦਾ ਅਤੇ ਉਦੋਂ ਤੱਕ ਆਪਾਂ ਨੇ ਇਹਨੂੰ ਰੱਖ ਹੀ ਰੱਖਣਾ। ਅਤੇ ਉਸ ਤੋਂ ਬਾਅਦ ਆਪਾਂ ਨੇ ਹੁਣ ਸਾਗ ਆ ਜਿਹੜਾ ਉਹ ਮਸ਼ੀਨ ਦੀ ਹੈਲਪ ਦੇ ਨਾਲ ਚੀਰਾਂਗੇ। ਤੁਸੀਂ ਇਹਨੂੰ ਦਾਤੀ ਨਾਲ ਵੀ ਚੀਰ ਸਕਦੇ ਹੋ, ਚਾਕੂ ਦੇ ਨਾਲ ਵੀ ਚੀਰ ਸਕਦੇ ਹੋ। ਅਕਸਰ ਸ਼ਹਿਰਾਂ ਦੇ ਵਿੱਚ ਕੀ ਕਰਦੇ ਨੇ ਲੋਕ ਕਿ ਚਾਕੂ ਦੇ ਨਾਲ ਹੀ ਚੋਪਿੰਗ ਬੋਰਡ ਦੇ ਉੱਤੇ ਜਿਹੜਾ ਸਾਗ ਆ ਚੋਪ ਕਰ ਲੈਂਦੇ ਨੇ। ਅਤੇ ਹੁਣ ਆਪਣੇ ਤੁਹਾਨੂੰ ਜਿਵੇਂ ਕਿ ਪਤਾ ਹੀ ਆ, ਪਿੰਡਾਂ ਦੇ ਵਿੱਚ ਤਾਂ ਦਾਤੀ ਜਾਂ ਮਸ਼ੀਨ ਦੇ ਨਾਲ ਹੀ ਸਾਗ ਆ ਜਿਹੜਾ ਚੀਰਿਆ ਜਾਂਦਾ ਏ। ਅਤੇ ਸਾਗ ਦੀ ਜਿਹੜੀ ਪਿੰਡਾਂ ਦੇ ਵਿੱਚ ਥੋੜ੍ਹੀ ਜਿਹੀ ਕੁਆਂਟਿਟੀ ਵੀ ਵੱਧ ਹੁੰਦੀ ਆ, ਸ਼ਹਿਰਾਂ ਦੇ ਵਿੱਚ ਤਾਂ ਸਾਗ ਆ ਜਿਹੜਾ ਉਹ ਇੱਕ ਦਾਲ ਸਬਜ਼ੀ ਦੀ ਤਰ੍ਹਾਂ ਥੋੜ੍ਹੀ ਕੁਆਂਟਿਟੀ ਦੇ ਵਿੱਚ ਹੀ ਬਣਾਇਆ ਜਾਂਦਾ, ਇੱਕ ਦੋ ਡੰਗ ਦਾ। ਅਤੇ ਆਪਾਂ ਇਹਨੂੰ ਸਾਗ ਨੂੰ ਜੇਕਰ ਥੋੜ੍ਹਾ ਜਿਹਾ ਵੱਧ ਵੀ ਬਣਾ ਲਾਂਗੇ, ਸਿਆਲ ਦੇ ਵਿੱਚ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਅਤੇ ਨਾਲ ਹੀ ਆਪਾਂ ਨੂੰ ਬਣਿਆ ਐਕਸਟਰਾ ਪਿਆ ਹੁੰਦਾ ਤਾਂ ਮਦਦ ਹੋ ਜਾਂਦੀ ਹੈ, ਕੋਈ ਦਾਲ ਪਾਣੀ ਨਾ ਹੋਵੇ, ਵੇਲਾ ਕੁਵੇਲਾ ਹੋਵੇ ਤਾਂ ਵੀ ਆਪਾਂ ਇਹਨੂੰ ਖਾ ਸਕਦੇ ਹਾਂ। ਅਤੇ ਹੁਣ ਆਪਾਂ ਪਤੀਲੇ ਦੇ ਵਿੱਚ ਪਾਣੀ ਰੱਖ ਦਿੱਤਾ ਸੀਗਾ ਅਤੇ ਹੁਣ ਆਪਾਂ ਨੇ ਸਾਗ ਨੂੰ ਆ ਜਿਹੜਾ ਕਿ ਪਹਿਲਾਂ ਬਜ਼ੁਰਗ ਕਰਦੇ ਹੁੰਦੇ ਸੀ, ਇੱਕ ਵਾਰ ਉੱਪਰੋਂ ਦੀ ਘੁਮਾ ਕੇ ਫੇਰ ਚੁੱਲ੍ਹੇ ਵਿੱਚ ਉਹਨੂੰ ਸੁੱਟ ਕੇ ਅਤੇ ਬਾਅਦ ਵਿੱਚ ਪਤੀਲੇ ਦੇ ਵਿੱਚ ਪਾਉਂਦੇ ਸੀਗੇ, ਉਸੇ ਤਰ੍ਹਾਂ ਮੈਂ ਕੀਤਾ। ਅਤੇ ਸਾਗ ਆ ਜਿਹੜਾ ਆਪਾਂ ਨੇ ਹੁਣ ਪਤੀਲੇ ਦੇ ਵਿੱਚ ਪਾ ਲਿਆ ਏ। ਪਾਣੀ ਆਪਾਂ ਨੇ ਥੋੜ੍ਹਾ ਹੀ ਰੱਖਿਆ ਸੀਗਾ ਅਤੇ ਹੁਣ ਆਪਾਂ ਨੇ ਸਾਗ ਦੇ ਵਿੱਚ ਨੂਣ ਐਡ ਕਰ ਦੇਣਾ। ਇਹ ਮੈਂ ਸੈਂਧਾ ਨਮਕ ਲਿਆ, ਇਹ ਜਿਹੜਾ ਨਮਕ ਹੈ ਇਹ ਤੇਜ਼ ਨਹੀਂ ਹੈਗਾ, ਇਹ ਇੱਕ ਕੜਛੀ ਪਾਈ ਆ ਆਪਾਂ ਨੇ। ਇਹ ਸਾਗ ਦੀ ਕੁਆਂਟਿਟੀ ਦੇ ਹਿਸਾਬ ਨਾਲ ਬਿਲਕੁਲ ਸਹੀ ਆ। ਅਤੇ ਹੁਣ ਆਪਾਂ ਨੇ ਸਾਗ ਨੂੰ ਜਿਹੜਾ ਉਬਾਲ, ਚੰਗੀ ਤਰ੍ਹਾਂ ਉਬਾਲ ਆਉਣ ਤੱਕ ਰਿਝਾਉਣਾ। ਦੇਖੋ, ਜਿਹੜਾ ਪਾਣੀ ਸੀਗਾ ਉਹ ਵੀ ਆਪਣਾ ਸਹੀ ਸੀਗਾ। ਕਈ ਵਾਰ ਇਹ ਹੁੰਦਾ ਕਿ ਆਪਾਂ ਨੂੰ ਪਾਣੀ ਆ ਜਿਹੜਾ ਐਕਸਟਰਾ ਸਾਗ ਦੇ ਵਿੱਚੋਂ ਕੱਢਣਾ ਪੈ ਜਾਂਦਾ ਅਤੇ ਆਪਾਂ ਨੇ ਪਾਣੀ ਦੀ ਵੀ ਆਪਾਂ ਨੂੰ ਜ਼ਿਆਦਾ ਇਹਦੇ ਵਿੱਚ ਲੋੜ ਨਹੀਂ ਪਈ ਹੈਗੀ ਵਾਰ-ਵਾਰ ਪਾਉਣ ਦੀ। ਅਤੇ ਸਾਗ ਨੂੰ ਵੀ ਆਪਾਂ ਨੇ 2.5 ਤੋਂ 3 ਘੰਟੇ ਆ ਜਿਹੜਾ ਇਹ ਮੱਠੀ ਮੱਠੀ ਅੱਗ ਦੇ ਉੱਪਰ ਹੀ ਰਝਾਇਆ ਏ।
ਕਈ ਵਾਰ ਲੋਕ ਕੀ ਕਰਦੇ ਆ ਕਿ ਕੁੱਕਰ ਦੇ ਵਿੱਚ ਸੀਟੀਆਂ ਮਰਾ ਕੇ ਸਾਗ ਨੂੰ ਅੱਧੇ ਘੰਟੇ ਦੇ ਵਿੱਚ ਤਿਆਰ ਕਰ ਲੈਂਦੇ ਨੇ। ਉਸ ਤਰ੍ਹਾਂ ਸਾਗ ਤਾਂ ਬਣ ਜਾਂਦਾ, ਘੁਲ ਵੀ ਜਾਂਦਾ, ਪਰ ਦੇਖੋ ਜਿਵੇਂ ਕਿ ਹੁਣ ਤੁਹਾਨੂੰ ਪਤਾ ਟਾਈਮ 3 ਵੱਜ ਚੁੱਕੇ ਨੇ। ਮੈਂ 2 ਵਜੇ ਸਾਗ ਧਰਿਆ ਸੀਗਾ ਪਤੀਲੇ ਦੇ ਵਿੱਚ, 2 ਵਜੇ ਮੈਂ ਸਾਗ ਪਾ ਦਿੱਤਾ ਸੀ, ਹੁਣ 1 ਘੰਟਾ ਹੋ ਗਿਆ ਅਤੇ ਸਾਗ ਹੈ ਜਿਹੜਾ ਆਪਣਾ ਵਧੀਆ ਰਿੱਝ ਗਿਆ ਏ, ਅੱਧ ਰਿੱਝਿਆ ਕਹਿ ਸਕਦੇ ਹਾਂ ਆਪਾਂ ਇਹਨੂੰ, ਹੋ ਗਿਆ। ਅਤੇ ਹੁਣ ਆਪਾਂ ਨੇ ਸਾਗ ਨੂੰ ਜਿਹੜਾ ਉਬਾਲ, ਚੰਗੀ ਤਰ੍ਹਾਂ ਉਬਾਲ ਆਉਣ ਤੱਕ ਰਿਝਾਉਣਾ। ਦੇਖੋ ਜਿਹੜਾ ਪਾਣੀ ਸੀਗਾ ਉਹ ਵੀ ਆਪਣਾ ਸਹੀ ਸੀਗਾ। ਕਈ ਵਾਰ ਇਹ ਹੁੰਦਾ ਕਿ ਆਪਾਂ ਨੂੰ ਪਾਣੀ ਆ ਜਿਹੜਾ ਐਕਸਟਰਾ ਸਾਗ ਦੇ ਵਿੱਚੋਂ ਕੱਢਣਾ ਪੈ ਜਾਂਦਾ, ਅਤੇ ਆਪਾਂ ਨੇ ਪਾਣੀ ਦੀ ਵੀ ਆਪਾਂ ਨੂੰ ਜ਼ਿਆਦਾ ਇਹਦੇ ਵਿੱਚ ਲੋੜ ਨਹੀਂ ਪਈ ਹੈਗੀ ਵਾਰ-ਵਾਰ ਪਾਉਣ ਦੀ। ਅਤੇ ਸਾਗ ਨੂੰ ਵੀ ਆਪਾਂ ਨੇ 2.5 ਤੋਂ 3 ਘੰਟੇ ਆ ਜਿਹੜਾ ਇਹ ਮੱਠੀ ਮੱਠੀ ਅੱਗ ਦੇ ਉੱਪਰ ਹੀ ਰਝਾਇਆ ਏ। ਕਈ ਵਾਰ ਲੋਕ ਕੀ ਕਰਦੇ ਆ ਕਿ ਕੁੱਕਰ ਦੇ ਵਿੱਚ ਸੀਟੀਆਂ ਮਰਾ ਕੇ ਸਾਗ ਨੂੰ ਅੱਧੇ ਘੰਟੇ ਦੇ ਵਿੱਚ ਤਿਆਰ ਕਰ ਲੈਂਦੇ ਨੇ। ਉਸ ਤਰ੍ਹਾਂ ਸਾਗ ਤਾਂ ਬਣ ਜਾਂਦਾ, ਘੁਲ ਵੀ ਜਾਂਦਾ, ਪਰ ਦੇਖੋ ਜਿਵੇਂ ਕਿ ਹੁਣ ਤੁਹਾਨੂੰ ਪਤਾ ਟਾਈਮ 3 ਵੱਜ ਚੁੱਕੇ ਨੇ। ਮੈਂ 2 ਵਜੇ ਸਾਗ ਧਰਿਆ ਸੀਗਾ ਪਤੀਲੇ ਦੇ ਵਿੱਚ, 2 ਵਜੇ ਮੈਂ ਸਾਗ ਪਾ ਦਿੱਤਾ ਸੀ, ਹੁਣ 1 ਘੰਟਾ ਹੋ ਗਿਆ ਅਤੇ ਸਾਗ ਹੈ ਜਿਹੜਾ ਆਪਣਾ ਵਧੀਆ ਰਿੱਝ ਗਿਆ ਏ, ਅੱਧ ਰਿੱਝਿਆ ਕਹਿ ਸਕਦੇ ਹਾਂ ਆਪਾਂ ਇਹਨੂੰ, ਹੋ ਗਿਆ ਏ। ਅਤੇ ਇਸ ਤਰ੍ਹਾਂ ਮੱਠੀ ਮੱਠੀ ਅੱਗ ਦੇ ਉੱਪਰ ਸਾਗ ਰਝਾਉਣ ਨਾਲ ਸਾਗ ਬਹੁਤ ਸਵਾਦਿਸ਼ਟ ਬਣਦਾ ਏ ਅਤੇ ਕੁੱਕਰ ਦੇ ਵਿੱਚ ਇਹਦਾ ਉਹ ਟੇਸਟ ਨਹੀਂ ਆਉਂਦਾ ਹੈਗਾ। ਦੇਖੋ ਸਾਗ ਦਾ ਜਿਹੜਾ ਪੱਤਾ ਆਪਣਾ ਵਧੀਆ ਗਲਣਾ ਸ਼ੁਰੂ ਹੋ ਗਿਆ ਏ। ਹੁਣ ਆਪਾਂ ਨੇ ਇੱਕ ਸਾਈਡ ਦੇ ਉੱਤੇ ਮੱਕੀ ਦਾ ਆਟਾ ਆਲਣ ਪਾਉਣ ਦੇ ਲਈ ਛਾਣ ਕੇ ਰੱਖ ਲਿਆ ਏ। ਇਹ ਆਟਾ ਮੈਂ ਵੱਧ ਛਾਣ ਲਿਆ ਸੀ ਤਾਂ ਕਿ ਰੋਟੀ ਦੇ ਵੀ ਕੰਮ ਆ ਸਕੇ। ਸਾਗ ਦੇ ਵਿੱਚ ਆਪਾਂ ਉਨਾ ਹੀ ਪਾਵਾਂਗੇ ਜਿੰਨੀ ਕਿ ਆਪਾਂ ਨੂੰ ਜ਼ਰੂਰਤ ਹੋਊਗੀ। ਤਕਰੀਬਨ 1-1.5 ਕੌਲੀ ਆਪਾਂ ਨੇ ਇਹਦੇ ਵਿੱਚ ਆਟੇ ਦੀ ਪਾਉਣੀ ਆ। ਅਤੇ ਆਪਾਂ ਨੇ ਸਾਗ ਨੂੰ ਐਨ ਪਾਣੀ ਸੋਪਤਾ ਹੋਣ ਤੱਕ, ਮਤਲਬ ਕਿ ਇਹਦਾ ਪਾਣੀ ਆ ਜਿਹੜਾ ਬਿਲਕੁਲ ਸੁੱਕ ਜਾਵੇ, ਉਦੋਂ ਤੱਕ ਰਝਾਉਣਾ ਹੈ। ਅਤੇ 3 ਘੰਟੇ ਬਾਅਦ ਮੈਂ ਇਹਦੇ ਵਿੱਚ ਆਲਣਾ ਜਿਹੜਾ ਲਾਉਣਾ ਸਟਾਰਟ ਕੀਤਾ ਹੈ, ਜਦੋਂ ਕਿ ਇਹਦਾ ਪਾਣੀ ਸੁੱਕ ਗਿਆ। ਅਤੇ ਹੁਣ ਆਪਾਂ ਨੇ ਇਹਨੂੰ ਇਹ ਚੁੱਲ੍ਹੇ ਅਤੇ ਪੈਰਾਂ ਦੀ ਆੜ ਦੇ ਵਿੱਚ ਹੁਣ ਆਪਾਂ ਨੇ ਇਹਨੂੰ ਘੋਟਣਾ ਸਟਾਰਟ ਕਰਤਾ ਹੈ। ਬਿਨਾਂ ਪਾਣੀ ਪਾਏ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਘੋਟਾਂਗੇ। ਇਸ ਤਰ੍ਹਾਂ ਸਾਗ ਹੈ ਜਿਹੜਾ ਵਧੀਆ ਘੁੱਟ ਜਾਂਦਾ ਅਤੇ ਜਿਹੜਾ ਉਹਦਾ ਪੱਤਾ ਹੈ ਬਿਲਕੁਲ ਮੈਸ਼ ਹੋ ਜਾਂਦਾ ਹੈ। ਇਹ ਸਾਗ ਹੈ ਜਿਹੜਾ ਪੰਜਾਬ ਦੀ ਟਰਡੀਸ਼ਨਲ ਡਿਸ਼ ਆ, ਸਾਗ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ। ਅਤੇ ਅੱਜ ਅਸੀਂ ਤੁਹਾਨੂੰ ਸਾਗ ਦੀ ਰੈਸਪੀ ਹੈ ਜਿਹੜੀ ਉਹੀ ਤਿਆਰ ਕਰਕੇ ਦਿਖਾਵਾਂਗੇ। ਮੱਕੀ ਦੀਆਂ ਰੋਟੀਆਂ ਤੁਹਾਡੇ ਲਈ ਆਉਣ ਵਾਲੀਆਂ ਵੀਡੀਓ ਦੇ ਵਿੱਚ ਵੀ ਬਣਾ ਕੇ ਦਿਖਾਵਾਂਗੇ।
ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਨਾਲ ਹੀ ਤੁਸੀਂ ਮੇਰੇ ਸਾਗ ਦੀ ਰੈਸਪੀ ਨੂੰ ਦੇਖ ਕੇ ਦੱਸਿਓ ਕਿ ਕਮੈਂਟ ਕਰਕੇ ਮੈਨੂੰ ਕਿ ਸਾਗ ਤੁਹਾਨੂੰ ਮੇਰਾ ਕਿੱਦਾਂ ਦਾ ਲੱਗਿਆ। ਦੇਖੋ, ਸਾਗ ਆ ਜਿਹੜਾ ਇਹਦੇ ਵਿੱਚ ਆਪਣੇ 'ਚ ਪਾਣੀ ਬਿਲਕੁਲ ਨਹੀਂ ਹੈਗਾ ਅਤੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਘੋਟ ਲਿਆ ਏ। ਅਤੇ ਇੱਕ ਪਾਸੇ ਆਪਾਂ ਨੇ ਪਾਣੀ ਸੀਗਾ ਜਿਹੜਾ ਐਨ ਬਿਲਕੁਲ ਗਰਮ ਕਰ ਲਿਆ ਸੀਗਾ, ਇੱਕ ਰਝਾ ਲੈਣਾ ਆਪਾਂ ਨੇ ਬਿਲਕੁਲ ਪਾਣੀ ਨੂੰ। ਅਤੇ ਆਲਣ ਪਾ ਕੇ ਆਪਾਂ ਨੇ ਇਹਦੇ ਵਿੱਚ ਜਿੰਨੀ ਆਪਾਂ ਨੂੰ ਜ਼ਰੂਰਤ ਹੋਵੇ, ਪਤਲਾ ਜਾਂ ਤੁਸੀਂ ਕਾਠਾ ਜਿੰਨਾ ਰੱਖਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾਣੀ ਆ ਜਿਹੜਾ ਐਡ ਕਰ ਸਕਦੇ ਹੋ। ਅਤੇ ਹੁਣ ਆਪਾਂ ਨੇ ਇੱਕ ਵਾਰ ਇਹਨੂੰ ਫੇਰ ਚੁੱਲ੍ਹੇ ਦੇ ਉੱਪਰ ਰੱਖ ਲਿਆ ਏ। ਚੁੱਲ੍ਹੇ ਦੇ ਉੱਪਰ ਰੱਖ ਕੇ ਵੀ ਆਪਾਂ ਇਹਨੂੰ ਘੋਟਣੇ ਦੇ ਨਾਲ ਚੰਗੀ ਤਰ੍ਹਾਂ ਘੋਟਾਂਗੇ ਤਾਂ ਕਿ ਜਿਹੜਾ ਆਲਣ ਆਪਣਾ ਬਿਲਕੁਲ ਪਾਣੀ ਦੇ ਨਾਲ ਮਿਕਸ ਅਪ ਹੋ ਜਾਵੇ। ਅਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਆਲਣ ਨੂੰ ਪਕਾਵਾਂਗੇ ਤਾਂ ਕਿ ਇਹਦਾ ਕੱਚਾਪਨ ਆ ਜਿਹੜਾ ਸਾਰਾ ਨਿਕਲ ਸਕੇ। ਅਤੇ ਅਦਰਕ ਕਈ ਆਪਾਂ ਲੋਕ ਆਪਣੇ ਹਿਸਾਬ ਨਾਲ ਪਾਉਂਦੇ ਨੇ, ਜਿਵੇਂ ਕਿ ਜਦੋਂ ਆਪਾਂ ਨੇ ਲਸਣ ਮਿਰਚ ਇਹਦੇ ਵਿੱਚ ਐਡ ਕੀਤੀ ਸੀ ਉਦੋਂ ਹੀ ਅਦਰਕ ਪਾ ਦਿੰਦੇ ਨੇ। ਅਸੀਂ ਅਦਰਕ ਨੂੰ ਬਾਅਦ ਵਿੱਚ ਕੱਟ ਕੇ ਪਾਉਂਦੇ ਹਾਂ। ਮੈਂ 2 ਇੰਚ ਟੁਕੜੇ ਅਦਰਕ ਦੇ ਬਰੀਕ ਕੱਟ ਕੇ ਰੱਖ ਲਏ ਸੀਗੇ ਅਤੇ ਆਪਾਂ ਨੇ ਘੋਟ ਕੇ ਇਹਦੇ ਵਿੱਚ ਪਾਏ ਨੇ। ਸਾਗ ਨੂੰ ਘੋਟਣ ਤੋਂ ਬਾਅਦ ਹੀ ਮਤਲਬ ਕਿ ਐਡ ਕੀਤੇ ਨੇ। ਦੇਖੋ, ਸਾਗ ਆ ਜਿਹੜਾ ਮੇਰਾ ਬਹੁਤ ਹੀ ਵਧੀਆ ਘੁੱਟ ਕੇ ਤਿਆਰ ਹੋਇਆ ਏ। ਅਤੇ ਕਈ ਲੋਕ ਇਹਨੂੰ ਬਲੈਂਡਰ ਨਾਲ ਵੀ ਘੋਟ ਲੈਂਦੇ ਨੇ। ਬਲੈਂਡਰ ਵਾਲਾ ਜਿਹੜਾ ਸਾਗ ਆ ਉਹਦਾ ਉਹ ਟੇਸਟ ਨਹੀਂ ਆਉਂਦਾ ਜਿਹੜਾ ਆਪਾਂ ਘੋਟਣੇ ਨਾਲ ਘੋਟ ਕੇ ਤਿਆਰ ਕਰਦੇ ਹਾਂ। ਅਤੇ ਹੁਣ ਆਪਾਂ ਇੱਕ ਪਾਸੇ ਤੜਕੇ ਦੀ ਤਿਆਰੀ ਕਰਾਂਗੇ। ਇਹਦੇ ਲਈ ਆਪਾਂ ਨੇ ਲਸਣ 15 ਤੋਂ 16 17 ਕਲੀਆਂ ਕਹਿ ਲਓ ਤੁਸੀਂ, ਮੈਂ ਕਰ ਲਈਆਂ ਸੀਗੀਆਂ। ਕਈ ਲੋਕ ਨੇ ਕਿ ਜਿਹੜੇ ਇਹਦੇ ਵਿੱਚ ਸਿਰਫ ਇਕੱਲੇ ਲਸਣ ਦਾ ਹੀ ਤੜਕਾ ਲਾਉਂਦੇ ਨੇ, ਕਈ ਜ਼ਿਆਦਾ ਟਮਾਟਰ ਵਗੈਰਾ ਹੋਰ ਵੀ ਚੀਜ਼ਾਂ ਵਿੱਚ ਐਡ ਕਰ ਦਿੰਦੇ ਨੇ। ਆਪਾਂ ਸਿਰਫ ਇਹਦੇ ਵਿੱਚ ਪਿਆਜ਼ ਔਰ ਲਸਣ ਦਾ ਹੀ ਤੜਕਾ ਲਾਵਾਂਗੇ। ਆਪਾਂ ਨੇ ਹੋਰ ਫਾਲਤੂ ਇਹਦੇ ਵਿੱਚ ਵਾਧੂ ਇੰਗਰੀਡੀਐਂਟ ਕੋਈ ਵੀ ਨਹੀਂ ਐਡ ਕੀਤਾ ਹੈਗਾ ਅਤੇ ਸਿਰਫ ਦੋ ਚੀਜ਼ਾਂ ਨਾਲ ਹੀ ਆਪਾਂ ਤੜਕਾ ਤਿਆਰ ਕੀਤਾ, ਕਿਉਂਕਿ ਲਸਣ ਇਹਦੇ ਵਿੱਚ ਪਹਿਲਾਂ ਵੀ ਸੋਹਣਾ ਕਾਫੀ ਪਾਇਆ ਹੋਇਆ ਸੀਗਾ ਅਤੇ ਨਾਲ ਹੀ ਮਿਰਚਾਂ ਸੀਗੀਆਂ, ਉਹ ਵੀ ਪਾਈਆਂ ਹੋਈਆਂ ਸੀਗੀਆਂ। ਹੋਰ ਆਪਾਂ ਐਕਸਟਰਾ ਮਿਰਚ ਵੀ ਨਹੀਂ ਇਹਦੇ ਵਿੱਚ ਐਡ ਕੀਤੀ। ਅਤੇ ਹੁਣ ਆਪਾਂ ਸਾਗ ਆ ਜਿਹੜਾ ਤੜਕੇ ਦੇ ਵਿੱਚ ਪਾ ਦੇਵਾਂਗੇ।
ਇਸੇ ਤਰ੍ਹਾਂ ਹੀ ਤੁਸੀਂ ਸਾਗ ਆ ਜਿਹੜਾ ਚੁੱਲ੍ਹੇ 'ਤੇ ਬਣਾ ਕੇ ਟਰਾਈ ਕਰਿਓ ਅਤੇ 2-3 ਘੰਟੇ ਤਾਂ ਘੱਟ ਤੋਂ ਘੱਟ ਇਹਨੂੰ ਮੀਡੀਅਮ ਆਂਚ ਦੇ ਉੱਤੇ ਵਧੀਆ ਚੁੱਲ੍ਹੇ ਦੀ ਹਲਕੀ ਹਲਕੀ ਅੱਗ ਦੇ ਉੱਤੇ ਪਕਾਇਓ। ਇਹ ਸਾਗ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗਾ। ਅਤੇ ਹੁਣ ਸਾਗ ਹੈ ਜਿਹੜਾ ਆਪਣਾ ਤੜਕ ਕੇ ਤਿਆਰ ਹੋ ਗਿਆ ਏ। ਤੁਸੀਂ ਇਹਨੂੰ ਮੱਕੀ ਦੀ ਰੋਟੀ ਨਾਲ ਜਾਂ ਕਣਕ ਦੀ ਰੋਟੀ ਨਾਲ ਸਰਵ ਕਰ ਸਕਦੇ ਹੋ। ਜੇਕਰ ਤੁਸੀਂ ਸਾਗ ਨੂੰ ਪਰੌਂਠੇ ਦੇ ਨਾਲ ਖਾਓਗੇ ਤਾਂ ਇਹਦਾ ਟੇਸਟ ਆ ਜਿਹੜਾ ਹੋਰ ਵੀ ਦੁੱਗਣਾ ਹੋ ਜਾਊਗਾ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਨਾਲ ਹੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਮੇਰੇ ਸਾਗ ਦੀ ਰੈਸਪੀ ਹੈ ਜਿਹੜੀ ਤੁਹਾਨੂੰ ਕਿੱਦਾਂ ਲੱਗੀ। ਵੀਡੀਓ ਨੂੰ ਦੇਖਣ ਲਈ ਧੰਨਵਾਦ।